ਜੇ ਤੂੰ ਐਡਾ ਚੰਗਾ ਹੁੰਦਾ ਨਾ ਤਾਂ ਮੇਰੀ ਮਾਂ ਪੇਕੇ ਜਾ ਕੇ ਨਾ ਬਹਿੰਦੀ, ਉਹ ਬੈਠੀ ਐ।
ਬੈਠੀ ਆ ਉਹ ਆਪਦੇ ਵਿੱਚ।
ਪਤਾ ਨਹੀਂ ਕਿੰਨੀਆਂ ਕੁ ਪੰਚਾਇਤਾਂ ਪਾ ਕੇ ਉਹਨੂੰ ਲੈਣ ਵਾਸਤੇ, ਉਹ ਕਹਿੰਦੀ ਮੈਂ ਨਹੀਂ ਆਉਂਦੀ, ਕੰਜਰ ਆ ਤੇਰਾ ਪਿਓ ਕਹਿੰਦੀ।
ਓਏ ਦਿਮਾਗ ਕਿਵੇਂ ਠੰਡਾ ਹੋਊ ਗਰਮ ਚਾਹ ਨਾਲ ਮੂਰਖਾ।
ਜਦੋਂ ਕੁਲਫੀ ਗਰਮ ਹੋ ਸਕਦੀ ਹੈ ਤਾਂ ਗਰਮ ਚਾਹ ਦਿਮਾਗ ਠੰਡਾ ਵੀ ਕਰ ਸਕਦੀ ਹੈ। ਪਾਪਾ, ਕੁੱਤੇ ਪਹਿਲਾਂ ਵਾਲੇ ਕੁੱਤੇ ਨਹੀਂ ਰਹੇ।
ਕਿਹੜਾ ਕਹਿੰਦਾ ਤੂੰ ਆਹ ਬੱਕਰੀਆਂ ਆਹ ਗੋਲੀਆਂ ਵਾਂਗੂ ਰੁੜਦੀਆਂ ਫਿਰਦੀਆਂ ਮੀਂਗਣਾ ਉਹਨਾਂ ਦੀਆਂ।
ਓਏ ਉਹ ਤਾਂ ਫਿਰ ਰੁੜਨਗੇ, ਹੁਣ ਉਹਨਾਂ ਥੱਲੇ ਲਫਾਫਾ ਲਾ ਦਿਆਂ ਮੈਂ।
ਕਿਹੜਾ?
ਸਕੀਮ ਨੂੰ ਗਾਹਾਂ ਭੈਣ ਚ ਫਰਿੱਜ ਆ ਉਹ ਵੀ ਇੱਕ ਨਾਲ ਇੱਕ ਫਰੀ ਦੇ ਦੇਣਗੇ ਤੈਨੂੰ। ਕਿਸੇ ਦੀ ਕੁੜੀ ਐ, ਮੇਰਾ ਕਰ ਤੂੰ ਵਿਆਹ।
ਉਹ ਮੈਂ ਤਾਂ ਸੁਣੀ ਸੁਣਾਈ ਗੱਲ ਕਰਤੀ। ਹਾਏ ਆਲਾ ਵਿਆਹ ਦਾ ਤੇਰਾ ਕਿਹਨੇ ਕਰਨਾ ਡੋਲਾ? ਪਤਾ ਨਹੀਂ ਕਿੱਥੋਂ ਲਿਆਉਂਦਾ ਹੈ, ਸ਼ੌਂਕ ਹੀ ਬੜਾ ਕਸੂਤੇ ਪਾਲਦਾ ਹੈ ਨਵਾਬਾਂ ਵਾਲੇ। ਆ ਲੈ ਖਾ ਲੈ ਖਾ ਲੈ। ਚੱਲ ਮੈਂ ਉਹਨੂੰ ਦੇਖਾਂ ਵੱਡੇ ਜਨਾਬ ਨੂੰ, ਹਜੇ ਤੱਕ ਉੱਠਣ ਦਾ ਨਾਂ ਹੀ ਨਹੀਂ ਲੈਂਦਾ ਪਿਆ ਰਾਜਾ ਬਣਿਆ। ਉਹਦੇ ਨਾਲ ਦੇਖਣ ਦੇ ਪਹਿਲਾਂ ਤਾਂ ਮੈਨੂੰ ਦੋ ਹੱਥ। ਓਏ ਉੱਠ ਖੜ ਭਾਈ, ਉਹ ਦਿਨ ਚੜ੍ਹਿਆ ਆ, ਦੇਖ ਤਾਂ ਲੈ।
ਓਏ ਕਿਉਂ ਤੰਗ ਕਰੀ ਨਾ ਪਾਪਾ ਯਾਰ ਤੂੰ ਯਾਰ।
ਉਹ ਤੰਗ ਤਾਂ ਕਰੀ ਜਾਂਦਾ, ਬਣਾ ਲੈ ਕੋਈ ਘੁੱਟ ਚਾਹ ਦੀ ਗਾਲ ਦੇ, ਨਾਲੇ ਮੈਂ ਪੀ ਲਾਂ। ਉਹ ਜਿਹੜੇ ਪਤੰਦਰ ਅਗਰੀ ਦੇ ਵੇਦ ਲਾ ਛੱਡੇ ਉਹਨਾਂ ਨੂੰ ਮੈਂ ਪਾ ਕੇ ਆਇਆ ਹੁਣ ਰੋਟੀ ਪਾਣੀ ਜਿਹੜਾ ਬਚਿਆ ਕੁਚਿਆ ਸੀ ਮਾੜਾ ਮੋਟਾ।
ਓ ਯਾਰ ਤੇਥੋਂ ਕੀ ਯਾਰ ਪਾਪਾ, ਮਾਂ ਤਾਂ ਰੱਖੀ ਨਹੀਂ ਗਈ ਓਏ। ਓਏ ਮੇਰੇ ਸਿਰ ਚੜ੍ਹ ਜਾਣਾ ਆ ਕੇ ਤੂੰ।
ਓਏ ਉਹ ਰੱਖਣ ਨੂੰ ਕੀ ਹੋਇਆ, ਉਹ ਤਾਂ ਢਿੱਲੀ ਮਿੱਸੀ ਸੀ, ਤੇਰੇ ਮਾਮੇ ਹੋਰੀ ਲੈ ਗਏ ਉੱਥੇ ਯਾਰ।
ਓਏ ਕਾਂ ਨੂੰ ਮਾਮੇ ਲੈ ਗਏ ਓਏ, ਤੂੰ ਰਹਿਣ ਦਿਓ ਪਾਪਾ ਓਏ, ਤੂੰ ਟਿਕ ਜਾ ਓਏ। ਸਭ ਪਤਾ ਮੈਨੂੰ, ਸਾਰੇ ਪਿੰਡ ਨੇ ਦੱਸਤਾ ਉਹ ਮੈਨੂੰ ਕੱਲੀ ਕੱਲੀ ਗੱਲ।
ਤੂੰ ਨਾ ਤੇ ਰਹਿਣਾ ਖੁੰਦਾ ਤੂੰ ਆਹ ਬੱਕਰੀਆਂ ਆਹ ਗੋਲੀਆਂ ਵਾਂਗੂ ਰੁੜਦੀਆਂ ਫਿਰਦੀਆਂ ਮੀਂਗਣਾ ਉਹਨਾਂ ਦੀਆਂ।
ਓਏ ਉਹ ਤਾਂ ਫਿਰ ਰੁੜਨਗੇ, ਹੁਣ ਉਹਨਾਂ ਥੱਲੇ ਲਫਾਫਾ ਲਾ ਦਿਆਂ ਮੈਂ।
ਫਿਰ ਤੂੰ ਉਹਨਾਂ ਨੂੰ ਚੱਕ ਧਰ ਯਾਰ, ਹੋਰ ਕੰਮ ਕੌਣ ਕਰੂਗਾ?
ਤੇ ਚੱਕ ਦੂੰ ਕੋਈ ਨਾ, ਹਜੇ 10 ਵਜੇ ਆ ਪਾਪਾ ਯਾਰ, 10 ਵਜੇ ਸਾਰਾ ਦਿਨ ਪਏ, 24 ਘੰਟੇ ਦਿਨੋਂ ਤੈਨੂੰ ਪਤਾ।
ਓਏ 10 ਵੀ ਤੂੰ ਦੇਖ ਤਾਂ ਲੈ ਪਤੰਦਰਾ, 10 ਹੁਣ ਤੇ ਤੇਰੇ ਭਾਅ ਦਾ ਤਾਂ ਐਂ ਲੱਗਦਾ ਵੀ ਕੁਝ ਵੀ ਨਹੀਂ ਹੋਇਆ, ਹੋਰ ਕੰਮ ਧੰਦੇ ਵੀ ਕਰਨੇ ਹੁੰਦੇ ਨੇ ਆਪਾਂ।
ਓਏ ਓਏ ਪਾਪਾ ਮੇਰੇ ਸੁਪਨੇ ਬਾਹਲੇ ਵੱਡੇ ਆ ਓਏ, ਤੈਨੂੰ ਪਤਾ ਹੀ ਨਹੀਂਗਾ।
ਤੇਰੇ ਸੁਪਨੇ ਦਾ ਬਹੁਤ ਮੈਨੂੰ ਐ ਲੱਗਦਾ ਤੇਰੇ ਸੁਪਨੇ ਆਹੀ ਕਿਤੇ ਨਾ ਕਿਤੇ ਮੈਥੋਂ ਕਰਾਉਣਗੇ ਕੋਈ ਨਾ ਕੋਈ ਕਰ ਆਕੇ ਹੋਏ ਤੋਂ।
ਕੀ ਕਰਾਉਣਗੇ ਯਾਰ, ਪਹਿਲਾਂ ਮੇਰੀ ਮਾਂ ਤੇ ਰੱਖੀ ਨੀ ਗਈ ਮਰੀ ਨੂੰ, ਤੈਨੂੰ ਐਵੇਂ ਹੋਰ ਵਿਆਹ ਕਰਾ ਲੂੰ? ਉਹ ਭੁੱਲ ਜਾ ਪਾਪਾ, ਉਹ ਤੂੰ ਭੁੱਲ ਜਾ, ਵਿਆਹ ਕਰਾ ਲੇਗਾ ਤੂੰ ਹੋਰ।
ਉਹ ਲੈ ਯਾਰ ਨਾਲੇ ਹੋਰ ਆ।
ਹਾਂ ਜੇ ਤੂੰ ਐਡਾ ਚੰਗਾ ਹੁੰਦਾ ਨਾ ਤਾਂ ਮੇਰੀ ਮਾਂ ਪੇਕੇ ਜਾ ਕੇ ਨਾ ਬਹਿੰਦੀ, ਉਹ ਬੈਠੀ ਐ।
ਬੈਠੀ ਆ ਉਹ ਆਪਦੇ ਵਿੱਚ।
ਪਤਾ ਨਹੀਂ ਕਿੰਨੀਆਂ ਕੁ ਪੰਚਾਇਤਾਂ ਪਾ ਕੇ ਉਹਨੂੰ ਲੈਣ ਵਾਸਤੇ, ਉਹ ਕਹਿੰਦੀ ਮੈਂ ਨਹੀਂ ਆਉਂਦੀ, ਕੰਜਰ ਆ ਤੇਰਾ ਪਿਓ ਕਹਿੰਦੀ, ਮੈਂ ਹਾੜੇ ਨਹੀਂ ਕੱਢ ਲਏ।
ਜੇ ਆਹੀ ਹਾਲ ਰਿਹਾ ਤੇਰਾ ਤੇ ਆਪਣੀ ਵੀ ਕਿਤੇ ਨਾ ਕਿਤੇ ਖੜਕ ਜੂਗੀ। ਮੈਂ ਤੈਨੂੰ ਕਹਿਣਾ ਬੰਦੇ ਦਾ ਪੁੱਤ ਬਣ ਕੇ ਚਾਹ ਧਰ ਲੈ, ਬਣਾ ਲੈ ਤੇ ਨਾਲੇ ਬਣਾ ਰੋਟੀ ਪਾਣੀ, ਨਾਲੇ ਉਹਨਾਂ ਨੂੰ ਪਾ।
ਉਹ
ਮੈਂ ਹੋਰ ਕੰਮ ਧੰਦਾ ਵੀ ਕਰਨਾ ਯਾਰ।
ਰੋਟੀ ਪਕਾਉਣ ਨੂੰ ਮੈਂ ਕੁੜੀ ਆ, ਮਰੀ ਜਾਂਦਾ ਗੱਲਾਂ ਪਾਪਾ, ਉਹੀ ਗੱਲਾਂ ਯਾਰ। ਮੈਂ ਤਾਂ ਜਾ ਕੇ ਮਾਨਸਾ ਜਾਊਂ, ਨਿੱਕੇ ਦੇ ਖਾ ਕੇ ਬਰਗਰ ਉੱਥੇ ਰਿਹਾਇਸ਼ ਕਰੂੰ, ਕੰਮ ਕਰਾਂ।
ਓ ਯਾਰ ਕਰ ਲੈ ਤੂੰ ਰਿਹਾਸ਼ ਕਰ ਲੈ।
ਉਹੀ ਮਰੀ ਜਾਂਦਾ ਤੜਕੀ ਲੱਗ ਜੂ ਤੰਗ ਕਰਨ ਪੀ ਕੇ ਦਾਰੂ, ਰਾਤ ਨੂੰ ਟਿਕਦਾ ਨਹੀਂ ਫਿਰ।
ਓਏ ਆ ਭੈਣ ਦੇ ਯਾਰ ਦਾ ਯਾਰ ਡਰ ਲੱਗਦਾ ਯਾਰ ਇਹ ਤੂੰ ਆਹ ਭੈਣ ਦੇ ਯਾਰ ਦਾ ਅੰਗਰੇਜ਼ੀ ਕੰਜਰਖਾਨਾ ਨੇ ਬੜਾ ਦੁਖੀ ਕੀਤੇ ਆ। ਉਹ ਚੁੱਲ੍ਹੇ ਤੇ ਵਧੀਆ ਸੀ ਲਾ ਕੇ ਮੋਟੀਆਂ ਮੋਟੀਆਂ ਲੱਕੜਾਂ ਨਾ ਮਿੰਟਾਂ ਤੇ ਚਾਹ ਪਾਣੀ ਬਣ ਜਾਂਦਾ ਸੀ। ਹੁਣ ਇਹਦੇ ਵੀ ਨਹੀਂ ਬੈਠੇ ਦੇਖੀ ਜਾਂਦੇ ਆ ਭੈਣ ਦੇ ਯਾਰ ਦਾ ਕਦੋਂ ਇਹ ਉਬਲੂਗੀ, ਕਦੋਂ ਕੀ ਗੱਲਬਾਤ ਹੋਊਗੀ। ਉਹ ਇੱਕ ਡਰ ਬੜਾ ਲੱਗਦਾ। ਇਹ ਕਹਿੰਦੇ ਇਹ ਫਟ ਫੁੱਟ ਜਾਂਦਾ ਭੈਣ ਦੇ ਪੰਗਾ ਇਹ ਵੀ ਹੈ, ਇਹ ਕਿਹੜਾ ਇੱਕ ਪੰਗਾ ਹੈ, ਦੋ ਤਿੰਨ ਪੰਗੇ ਹੈ। ਓਏ ਆ ਜਾ ਜੇ ਤੂੰ ਆਉਣਾ ਧਰ ਲੈ ਯਾਰ, ਮੇਰੇ ਹਿਸਾਬ 'ਚ ਨਹੀਂ ਆਉਂਦਾ, ਆਹ ਚੱਲਦਾ ਨਹੀਂ ਤੇਰਾ ਕੰਜਰਖਾਨਾ, ਜਾ ਚਲਾ ਲੈ ਆ ਜਾ ਇਹਨੂੰ ਯਾਰ।
ਉਹ ਯਾਰ ਬਣਾ ਲੈਂਦੇ ਚਾਹ, ਆਖਰ ਨੂੰ ਹੈ ਤਾਂ ਮੇਰਾ ਸਾਲਾ ਮੇਰਾ ਪਿਓ ਹੀ ਹੈ। ਨਾਲੇ ਹੋਰ ਕੱਲ ਨੂੰ ਵਿਆਹ ਵੀ ਕਰਾਉਣਾ, ਜੇ ਮੇਰਾ ਸਾਲਾ ਟੈਂਡਰ ਗਿਆ, ਮਾਂ ਤਾਂ ਮੇਰੀ ਪੇਕੇ ਬੈਠੀ ਹੈ, ਉਹਨੇ ਤਾਂ ਮੁੜ ਕੇ ਕਦੇ ਆਉਣਾ ਨਹੀਂ ਗਿਆ। ਚੱਲ ਇਸ ਨੂੰ ਮਨਾਵਾਂਗੇ ਫੇਰ ਹੀ ਮੰਨੂ ਮੇਰਾ ਪਿਓ। ਆ ਜਾ ਓ ਪਾਪਾ ਓਏ, ਮੈਂ ਬਣਾਉਣਾ ਚਾਹ। ਆ ਗਿਆ ਉਹ, ਮੈਂ ਬਣਾਉਂਗਾ, ਤੇਰਾ ਪੁੱਤ ਆ ਮੈਂ। ਓਏ ਪਾਪਾ ਯਾਰ ਮੈਂ ਬਣਾਉਣਾ, ਕਿਉਂ ਸਿਰ ਤੇ ਸੁੱਟੀ ਬੈਠਾ ਓਏ, ਕੀ ਗੱਲ ਹੋ ਗਈ?
ਉਹ ਚੱਲਿਆ ਨਹੀਂ ਕੰਜਰਖਾਨਾ ਯਾਰ ਮੈਥੋਂ ਤਾਂ, ਤੂੰ ਦੱਸ ਤਾਂ ਦਿੰਦਾ, ਮੈਂ ਤਾਂ ਚੁੱਲ੍ਹੇ ਤੇ ਬਣਾਉਣ ਵਾਲਾ ਯਾਰ।
ਕਿਹੜਾ ਉਹ ਕਰਤਾ ਖਰਾਬ, ਕਰਤਾ ਖਰਾਬ, ਕੋਈ ਕੰਮ ਚੱਜਦਾ ਕਰ ਲਿਆ ਕਰ ਪਾਪਾ ਯਾਰ, ਆ ਕਰਤਾ ਖਰਾਬ। ਕੀ ਕਰਿਆ ਯਾਰ, ਮੈਂ ਤਾਂ ਖੜ ਜਾ।
ਤਾਈਓ ਤਾਂ ਮੈਂ ਹੁਣ ਤੈਨੂੰ ਕਹਿੰਦਾ ਸੀ ਵੀ ਤੂੰ ਬਣਾ ਲੈ ਘੁੱਟ ਬਣਾ ਲੈ।
ਓਏ ਓ ਬੇਅਕਲਿਆ ਓ ਪਾਪਾ, ਤੇ ਤਾਂ ਜੰਮੀ ਅਕਲ ਨਹੀਂ ਹੈਗੀ ਓਏ। ਆਹ ਦੇਖ ਇੱਥੇ ਤਾਂ ਬੰਦ ਕਰਿਆ ਪਿਆ ਤੂੰ ਓਏ।
ਉਹ ਫਿਰ ਮੈਨੂੰ ਕੀ ਪਤਾ, ਮੈਨੂੰ ਦੱਸਣਾ ਸੀਗਾ।
ਆ ਦੇਖ ਹੁਣ ਚਲਾ ਕੇ ਦਿਖਾ ਮੈਂ, ਆ ਦੇਖ ਹੁਣ ਚੱਲੂਗਾ, ਆ ਦੇਖ ਲੈ, ਲੈ ਆ ਲੈ ਚੱਲ ਪਿਆ। ਕੁਛ ਸਿੱਖ ਵੀ ਲਿਆ ਕਰ, ਸਾਰਾ ਦਿਨ ਦਾਰੂ ਦਾਰੂ ਵੀ, ਰਾਤ ਨੂੰ ਦਾਰੂ ਪੀਣਾ, ਦਿਮਾਗ ਹੈਗਾ ਕੋਈ?
ਉਹ ਦਿਮਾਗ ਤਾਂ ਬਥੇਰਾ ਸੀ, ਤੁਹਾਡੇ ਵਰਗੀ ਮਾੜੀ ਔਲਾਦ ਨੇ ਤੇ ਮਾੜੀ ਜਨਾਨੀ ਨੇ ਖਰਾਬ ਕਰਤਾ।
ਓਏ ਪਾਪਾ, ਓਏ ਓਏ ਪਾਪਾ, ਆਪਾਂ ਕੰਮ ਵਾਲੀ ਨਾ ਲਈਏ ਓਏ,
ਆ ਗੱਲ ਤਾਂ ਤੇਰੀ ਠੀਕ ਹੈ,
ਲਈਏ ਨਾ ਕੰਮ ਵਾਲੀ ਇੱਕ।
ਲਿਆ ਫਿਰ ਲਿਆ ਬਾਪ ਏ ਬਾਪ, ਫਿਰ ਤਾਂ ਮੈਂ ਤੈਨੂੰ ਹੋਰ ਕਹਿਣਾ।
ਉਹ ਲਿਆਉਣੀ ਕਿਉਂ ਹੈ, ਮੇਰੀ ਸੁਣ ਗੱਲ, ਆਪਾਂ ਕਰਾਂ ਮੇਰਾ ਕਰ ਤੂੰ ਵਿਆਹ।
ਹਾਂ ਆਲਾ ਵਿਆਹ ਦਾ ਤੇਰਾ ਕੀ ਨਾ ਕਰਨਾ ਡੋਲਾ ਮਰੀ ਜਾਂਦਾ ਆਪਦੀਆਂ।
ਓਏ ਪਾਪਾ ਤੈਨੂੰ ਪਤਾ ਨਹੀਂ, ਆਪਣੇ ਪਿੰਡ ਵਾਲਾ ਵਿਚੋਲਾ ਨਹੀਂਗਾ ਉਹ
ਕਿਹੜਾ
ਗੋਮਾ ਆਪਣੀ ਕੀ ਨਾਂ ਉਹਦਾ, ਨਾਂ ਨਹੀਂ ਯਾਦ ਯਾਰ, ਤੇਰਾ ਮਿੱਤਰ ਤਾਂ ਰਿਹਾ ਉਹ ਜਿਹਨੇ ਤੇਰਾ ਰਿਸ਼ਤਾ ਕਰਾਇਆ ਸੀਗਾ।
ਫਿਰ ਉਹਨੂੰ ਦੋ ਪੁੱਛ ਲਈ।
ਉਹ ਯਾਰ ਤੈਨੂੰ ਪਾਪਾ ਤੋਂ ਪਹਿਲਾਂ ਵਾਲੀ ਰੱਖੀ ਹੈ ਮੇਰੀ ਮਾਂ।
ਓਏ ਮੈਂ ਹੋਰ ਕਹਿਣਾ ਕੰਜਰਾ, ਕੋਈ ਤੇਰਾ ਹੋਰ ਲਿਆਜੀ ਭੇਜੀ ਨੂੰ ਕਰਾਉਣਾ ਪੈ ਜਾਂਦਾ, ਇੱਕ ਨਾਲ ਇੱਕ ਰੇਟ ਘੱਟ ਬਣ ਜੂ।
ਓਏ ਜਾਣਦਾ ਉਹ ਮੈਂ ਤੈਨੂੰ ਪਾਪਾ, ਤੈਨੂੰ ਮੈਂ ਵੀ ਮੇਰਾ ਹੋ ਜੂ ਨਾਲ।
ਓਏ ਮੇਰਾ ਕਿਉਂ ਕੰਜਰਾ, ਕਈ ਵਾਰੀ ਕਹਿੰਦੇ ਨਹੀਂ ਹੁੰਦੇ ਵੀ ਦੋ ਨਾਲ ਸਕੀਮਾਂ ਸਕੂਮਾਂ ਜਿਹੀਆਂ ਨਹੀਂ ਕਹਿੰਦੇ ਹੁੰਦੇ ਤੁਸੀਂ ਪੜ੍ਹੇ ਲਿਖੇ, ਆਫਰ ਊਫਰ ਬੋਲਦੇ ਹੁੰਦੇ ਹੋ ਜਿਹੜਾ।
ਉਹ ਸਕੀਮ ਨੂੰ ਗਾਹਾਂ ਭੈਣ ਚ ਫਰਿੱਜ ਆ ਉਹ
ਯਾਰ
ਵੀ ਇੱਕ ਨਾਲ ਇੱਕ ਫਰੀ ਦੇ ਦੇਣਗੇ ਤੈਨੂੰ, ਕਿਸੇ ਦੀ ਕੁੜੀ ਐ।
ਉਹ ਮੈਂ ਤਾਂ ਸੁਣੀ ਸੁਣਾਈ ਗੱਲ ਕਰਤੀ। ਓ ਯਾਰ ਮੈਨੂੰ ਤੂੰ ਪਹਿਲਾਂ ਚਾਹ ਬਣਾ ਘੁੱਟ ਯਾਰ, ਕਿਉਂ ਦਿਮਾਗ ਖਾਧਾ ਯਾਰ ਤੂੰ,
ਚਾਹ ਬਣਾਉਣੇ ਆਪਾਂ, ਮੇਰੀ ਗੱਲ ਆਪਾਂ ਫੇਰ ਬਹਿ ਕੇ ਗੱਲ ਕਰਦੇ, ਤੂੰ ਚਾਹ ਪੀ ਪਹਿਲਾਂ।
ਬਣਾ ਚਾਹ ਯਾਰ।
ਬਣਾਉਣਾ ਚਾਹ ਮੈਂ।
ਇੱਕ ਉਹ ਚੂੰ ਚੂੰ ਉਹ ਕਰੀ ਜਾਂਦਾ, ਉਹ ਨਿੱਕਾ ਜਿਹਾ ਭੈਣ ਨਾਲ ਸਿਲੰਡਰ ਵਰਗਾ ਤੂੰ ਲਿਆਈ ਬੈਠਾ ਕਤੂਰਾ ਜਿਹਾ ਆ ਤੇਰੇ ਢੋਲ ਜੇ ਵਰਗਾ। ਉਹ ਜਿੰਨਾ ਭੈਣ ਨਾਲ ਲੰਮਾ ਉਨੀਆਂ ਹੀ ਰੋਟੀਆਂ ਖਾਂਦਾ ਉਹ, ਉਹਨੂੰ ਜਿੰਨੀਆਂ ਮਰਜ਼ੀ ਪਾਈ ਜਾ, ਉਹ ਪੈਰ ਤਾਂ ਚੱਕ ਕੇ ਹੂੰ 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 ਕਰੀ ਜਾਂਦਾ ਉਹ।
ਓਏ ਪਾਪਾ, ਓਏ ਓਏ ਪਾਪਾ, ਪਾਪਾ ਆ ਤੂੰ 10 ਦਿਨ ਖੜ ਜਾ, ਮੇਰੀ ਆਊ ਬਹੂ, ਸਾਰਾ ਕੁਝ ਤੈਨੂੰ ਲਾਹ ਲਾ ਦਿਆ ਕਰੂ, ਰੋਟੀ, ਮੰਜੇ ਤੇ ਬੈਠਣਾ ਹੁਣ ਤੂੰ ਕੁਛ ਨਹੀਂ ਕਰਨਾ।
ਲੋਟਰੀ ਸਕੀਮ ਮੇਰੀ।
ਉਹ ਕਿਹੜੇ ਆ? ਤੂੰ ਆ ਕੁੱਤੇ ਬਿੱਲੇ ਬੱਕਰੀਆਂ ਦਾ ਕਹਿਣਾ ਪੈਂਡਾ ਛੱਡ, ਤੂੰ ਇਹਨਾਂ ਤੋਂ ਕੀ ਕਰਾਉਣਾ?
ਓਏ ਪਾਪਾ, ਕੁੱਤੇ ਪਹਿਲਾਂ ਵਾਲੇ ਕੁੱਤੇ ਨਹੀਂ ਰਹੇ, ਕੁੱਤਿਆਂ ਦਾ ਮੁੱਲ ਘੋੜਿਆਂ ਨਾਲੋਂ ਵੱਧ ਕੇ ਹੋ ਗਿਆ ਹੁਣ।
ਕਿਉਂ?
ਮਰੀ ਇਹਨਾਂ ਗੱਲਾਂ, ਉਹ ਤੂੰ ਤਾਂ ਕਹਿੰਦਾ ਡਲਾ ਮਾਰਿਆ ਜਾਂ ਤੁਸੀਂ ਡਾਂਗ ਮਾਰੀ ਕੁੱਤੇ ਦੇ।
ਅੱਛਾ ਵੀ ਉਹ ਜਿਹੜਾ ਤੇਰਾ ਆਹ ਲੰਮਾ ਜਿਹਾ ਪੀੜੀ ਵਰਗਾ ਕਤੂਰਾ ਜਿਹਾ, ਇਹ ਕੋਈ
ਓਏ ਲੱਖਾਂ ਚ ਉਹ। ਹਾਂ, ਕਿੱਥੇ ਫਿਰਦਾ ਤੂੰ? ਤਾਂ ਹੀ ਤੈਨੂੰ ਕਹਿਣਾ ਮੇਰਾ ਕਰਾ ਦੇ ਵਿਆਹ, ਠੀਕ ਹੈ?
ਫਿਰ
ਨਾਲੇ ਤੈਨੂੰ ਰੋਟੀ ਪਾਇਆ ਕਰੂ ਉਹ, ਨਾਲੇ ਪਾਇਆ ਕਰੂ ਉਹਨੂੰ।
ਆਹੋ ਮੈਂ ਕੁੱਤਾ, ਮੈਨੂੰ ਪਾਇਆ ਗੁਰੂ ਰੋਟੀ।
ਕੁੱਤਾ ਨਹੀਂ ਪਾਪਾ, ਇਹ ਤਾਂ ਗੱਲ ਉਲਝਾ ਚ ਲੈ ਜਾਂਦਾ ਹਰ ਵਾਰੀ।
ਫਿਰ ਐਂ ਕਰ, ਮੇਰੇ ਮੰਜੇ ਨਾਲ ਬੰਨ ਦੇ ਲੱਖ ਰੁਪਈਆ, ਫਿਰ ਮੈਨੂੰ ਸੌਖਾ ਨੀਂਦ ਵਧੀਆ।
ਹਾਂ ਓਏ ਉਹ ਲੱਖ ਹੀ ਆ ਉਹ ਲੱਖ ਰੁਪਈਆ ਹੈਗਾ ਉਹ।
ਉਹ ਤੈਨੂੰ ਕਿਸੇ ਨੇ ਦਾਸ ਨਹੀਂ ਦੇਣੇ, ਜੇ ਤੂੰ ਛੱਡਣ ਜਾਵੇਂਗਾ ਨਾਲੇ ਤੈਨੂੰ ਕੁੱਟੂਗਾ ਅਗਲਾ।
ਓਏ ਪਾਪਾ, ਉਹ ਮੁੱਲ ਨਹੀਂ ਰਹੇ ਹੁਣ ਤਾਂ, ਨਜ਼ਾਰੇ ਨੇ। ਕੁੱਤਾ ਰੱਖੋ ਘਰੇ, ਕੁੱਤੀ ਲਿਆਓ, ਉਹ ਚ ਕਢਾਓ ਕਤੂਰੇ, ਬਿਜ਼ਨਸ ਟੋਪ ਦਾ। ਪੁੱਤ ਲੈ ਓ ਪਾਪਾ, ਪੀ ਚਾਹ।
ਤੇ ਜੇ ਪਿੰਡ
ਚਾਹ ਗਰਮ ਹੈ ਤੇ ਦਿਮਾਗ ਕਰ ਠੰਡਾ।
ਉਹ ਦਿਮਾਗ,
ਆਪਾਂ ਬਹਿ ਕੇ ਕਰਦੇ ਆਂ ਗੱਲ, ਬਾਹਰ ਆ ਜਾ ਤੂੰ, ਦਿਮਾਗ ਕਰੀ ਠੰਡਾ।
ਓਏ ਦਿਮਾਗ ਕਿਵੇਂ ਠੰਡਾ ਹੋਊ ਗਰਮ ਚਾਹ ਨਾਲ ਮੂਰਖਾ?
ਜਦੋਂ ਕੁਲਫੀ ਗਰਮ ਹੋ ਸਕਦੀ ਹੈ ਤਾਂ ਗਰਮ ਚਾਹ ਦਿਮਾਗ ਠੰਡਾ ਵੀ ਕਰ ਸਕਦੀ ਹੈ। ਪਾਪਾ ਆ ਜਾ ਬਾਹਰ, ਆਓ ਆ ਆ ਆ।
ਬੜਾ ਵੱਡਾ ਦਿਮਾਗ ਹੈ ਤੇਰਾ, ਅਰਗੇਜਾਂ ਵਾਲਾ ਦਿਮਾਗ ਹੈ ਤੇਰਾ।
ਓਏ ਆਪਾਂ ਵਿਆਹ ਦੀ ਗੱਲ ਕਰਦੇ ਆਂ, ਆ ਜਾ, ਵਿਆਹ ਦੀ ਗੱਲ ਕਰਾਂਗੇ। ਪਾਪਾ, ਮੈਨੂੰ ਕੋਈ ਬੰਦਾ ਕਹਿੰਦਾ ਸੀਗਾ, ਕਹਿੰਦਾ ਤੈਨੂੰ, ਮੈਨੂੰ ਕੁੜੀ ਵੀ ਦਿਖਾਈ ਉਹਨੇ।
ਓ ਬੂੰਗੜ ਪੁੱਤ, ਤੂੰ ਹਜੇ ਨਿਆਣਾ, ਤੈਨੂੰ ਇਹ ਗੱਲਾਂ ਦਾ ਨਹੀਂ ਪਤਾ।
5 ਫੁੱਟ 7 ਇੰਚ ਦਾ ਗੱਭਰੂ ਆ ਬੁੰਗੜ, ਕੁੱਤਿਆਂ ਦਾ ਵਪਾਰੀ ਕਹਿੰਦੇ ਆ ਮੈਨੂੰ।
ਓ ਬੂੰਗੜ, ਤੂੰ ਪੁੱਤ ਹਜੇ ਊਣਾ।
ਹਾਂ ਉਹ ਨਹੀਂ ਆਉਣਾ। ਉਹਨੇ ਕੁੜੀ ਦੀ ਫੋਟੋ ਦਿਖਾਈ, ਠੀਕ ਆ, ਮੈਨੂੰ ਕੁੜੀ ਦਿਖਾ ਵੀ ਲਿਆ ਪਾਪਾ।
ਹਾਂ,
ਹੋਏ ਬੜੀ ਸੋਹਣੀ ਕੁੜੀ ਆ ਓਏ ਸਾਰੇ।
ਕੌਣ ਦਿਖਾ ਕੇ ਲਿਆਇਆ ਤੈਨੂੰ?
ਓਏ ਯਾਰ ਤੈਨੂੰ ਕਾਹਨੂੰ ਦੱਸਣਾ, ਛੱਡ ਪਰੇ ਆ, ਤੂੰ ਭਾਨੀ ਮਾਰ ਦੇਂਗਾ।
ਉਹ ਮੈਨੂੰ ਇੱਕ ਵਾਰੀ ਦੱਸਤਾ ਦੇ ਕੰਜਰਾ।
ਓਏ ਉਹ ਪਾਪਾ ਗੇਜਾ ਨਹੀਂ ਗੇਜਾ, ਸੁਲੱਖਣ ਦਾ ਮੁੰਡਾ।
ਆ ਜਾ ਫਿਰ। ਜੀ ਕਰਦਾ ਮੈਂ ਕੱਢਾਂ ਉਹਨਾਂ ਨੂੰ ਮੇਰੇ ਸਾਲਿਆਂ ਨੂੰ ਗੰਦੀਆਂ ਗੰਦੀਆਂ ਗਾਲਾਂ ਜਾ ਕੇ ਬਾਹਰ ਚ। ਉਹਨਾਂ ਨੇ ਪਹਿਲਾਂ ਮੇਰਾ ਘਰ ਪੱਟਿਆ, ਹੁਣ ਉਹ ਮੇਰੇ ਪੁੱਤ ਦਾ ਘਰ ਪੱਟਣ ਨੂੰ ਫਿਰਦੇ ਆ। ਸਾਲੇ ਬਣੇ ਆ ਵੱਡੀ ਵਿਚੋਲਗਰੀ ਦੇ। ਉਹਨਾਂ ਦੀ ਵਿਚੋਲਗਿਰੀ ਨਾ ਹੁਣ ਰੋਲੂਗਾ ਮੈਂ ਹੀ ਰੋਲੂ। ਬਾਕੀ ਤੇਰੀ ਮਰਜ਼ੀ ਆ ਭਰਾਵਾ, ਕਰ ਲੈ ਜਿਹੜਾ ਕੁਝ ਕਰਨਾ।
ਉਹ ਪਾਪਾ ਉਹ ਕਹਿੰਦੇ ਵਧੀਆ ਰਿਸ਼ਤਾ ਕਰਾਉਂਗਾ, ਵਧੀਆ ਕਰਾਓ ਮੈਨੂੰ, ਕਹਿੰਦਾ ਟੋਪ ਦਾ।
ਤੂੰ ਮੰਨਣੀ ਤਾਂ ਹੈ ਹੀ ਨਹੀਂ ਮੇਰੀ। ਭਾਈ ਜਾ ਫਿਰ ਹੁਣ ਤੈਨੂੰ ਮੈਂ ਦੱਸਦਾ ਗੇਜੇ ਦੀ ਕਹਾਣੀ। ਆ ਜਾ ਇੱਧਰ। ਗੇਜੇ ਦੇ ਪਿਓ ਨੇ ਜਖਣਾ ਮੇਰੀ ਵੱਢੀ ਹੈ, ਉਹਨੇ ਵੀ ਮੇਰੀ ਜਿਹੜਾ ਕਾਹਨੂੰ ਪੁੱਛਦਾ ਹੁਣ ਜੀ ਕਰਦਾ ਮੈਂ ਕਸੂਤੀਆਂ ਗਾਲਾਂ ਦੇਵਾਂ ਉਹਨਾਂ ਨੂੰ।
ਨਾ ਤੇਰਾ ਰਿਸ਼ਤਾ ਨਾ ਤੇਰਾ ਰਿਸ਼ਤਾ ਪਾਪਾ ਗੇਜੇ ਦੇ ਪਿਓ ਨੇ ਕਰਾਇਆ ਸੀ ਓਏ?
ਕਿਰਾਇਆ ਤਾਂ ਉਸੇ ਨਹੀਂ ਸੀ।
ਹਾਂ
ਹੁਣ ਮੈਂ ਤੈਨੂੰ ਸਾਰੀ ਗੱਲ ਦੱਸਦਾ। ਲੋਕ ਕਹਿੰਦੇ ਨੇ ਵੀ ਉਹ ਬਾਗੀ ਬਾਗੀ, ਉਹ ਦਿਖਾਤੀ ਉਹਦੇ ਪਿਓ ਨੇ ਹੋਰ ਤੇ ਦੇਤੀ ਹੋਰ। ਕਹਿੰਦੇ ਕਿ ਇਹ ਤਾਂ ਅੰਗਰੇਜ਼ੀ ਬੋਲਦੀ ਹੈ। ਮੈਨੂੰ ਤਾਂ ਬਾਅਦ ਚ ਪਤਾ ਲੱਗਿਆ ਵੀ ਉਹ ਹੱਕ ਜਾ ਪਾ ਕੇ ਬੋਲਦੀ ਸੀ। ਉਹਨਾਂ ਨੂੰ ਕੱਲੇ ਹੀ ਛਾਂਪਦਾ ਉਂਗਲ 'ਚ, ਉਹਨਾਂ ਦੀਆਂ ਚੱਕਾਂ 'ਚ ਨਾ ਆ ਜੀ। ਉਹ ਕਹਿੰਦੇ ਕਹਾਉਂਦੇ ਬੰਦਿਆਂ ਨੂੰ ਨਾ ਡੋਲ ਵਾਂਗੂ ਮਾਰ ਦਿੰਦੇ ਨੇ, ਉਹਨਾਂ ਦੀ ਪਾਣ 'ਚ ਨਾ ਆ ਜੀ ਕਿਤੇ।
ਓਏ ਪਾਪਾ ਯਾਰ ਤੂੰ ਮੱਚਦਾ ਮੇਰੇ ਤੇ ਓਏ, ਤੈਨੂੰ ਐ ਬਹੂ ਨਾ ਲੈ ਓਏ, ਮੰਨਦਾ ਮੈਂ ਗੱਲ।
ਓ ਯਾਰ ਚੱਲ ਐਂ ਕਰ ਫਿਰ, ਤੂੰ ਲੈ ਆ, ਸੁਣ ਉਹਨਾਂ ਨਾਲ ਦੇਖ ਹੀ ਲੈ, ਦੁਬਾਰੇ ਨਾ ਮੈਨੂੰ ਕਿਸੇ ਚੀਜ਼ ਬਾਰੇ ਕਹੀਂ।
ਹਾਂ
ਠੀਕ ਹੈ? ਵੀ ਆ ਜਾ, ਕੋਈ ਕਰ ਗੱਲਬਾਤ, ਮੈਨੂੰ ਐਂ ਕਰਤਾ, ਮੈਨੂੰ ਐਂ ਕਰਤਾ, ਮੈਨੂੰ ਵਿੱਚ ਵਿਚਾਲੇ ਨਾ ਸੱਦੀ, ਨਾ ਮੈਂ ਆਵਾਂ। ਸਮਝ ਗਿਆ ਤੂੰ?
ਅੱਛਾ। ਨਹੀਂ, ਇੱਕ ਮੈਨੂੰ ਆਪਣੇ ਪਿੰਡ ਵਾਲਾ ਉਹ ਨਹੀਂਗਾ, ਉਹ ਬੁੜਾ ਜਿਹੜਾ ਮੈਨੂੰ ਲੱਗਦਾ 85 ਸਾਲ ਦਾ ਹੋਇਆ ਪਿਆ, ਨਾਂ ਉਹਦਾ ਕੀ ਸੀ, ਕਰਨੈਲ।
ਹਾਂ। ਹਾਂ ਹਾਂ
ਉਹ ਕਹਿੰਦਾ ਸੀ, ਕਹਿੰਦਾ ਤੇਰੀ ਪਿਓ ਦਾ ਰਿਸ਼ਤਾ ਹੋਇਆ ਸੀ ਜਦੋਂ, ਉਹ ਵੀ ਮੈਨੂੰ ਐਂ ਕਹਿੰਦਾ, ਕਹਿੰਦਾ ਯਾਰ ਤੇਰੇ ਪਿਓ ਦਾ ਰਿਸ਼ਤਾ ਹੋਇਆ ਨਾ, ਤੇਰੇ ਪਿਓ ਨੂੰ ਕਹਿੰਦਾ ਜਨਾਨੀ ਕੋਈ ਹੋਰ ਦਿਖਾਈ ਤੇ ਲਿਆ ਕੇ ਕਹਿੰਦਾ ਹੋਰ ਦਿੱਤੀ ਸੀਗੀ।
ਹਾਂ ਹਾਂ ਹਾਂ।
ਮੈਂ ਉਹਦੀ ਗੱਲ ਯਕੀਨ ਨਹੀਂ ਕਰਿਆ ਪਾਪਾ ਓਏ।
ਓਏ ਹੋ, ਉਹ ਤੂੰ ਤਾਂ ਕੰਜਰ ਦਾ ਜਦੋਂ ਤੂੰ ਹੀ ਨਿੰਦੀ ਜਾਂਦਾ, ਮੇਰਾ ਪਿਓ ਸ਼ਰਾਬੀ ਸੀ, ਮੇਰਾ ਪਿਓ ਗਵਾ, ਉਹ ਲੋਕ ਤਾਂ ਮੱਚਦੇ ਹੁੰਦੇ ਨੇ। ਹੈਂ, ਤੂੰ ਲੋਕਾਂ ਮਗਰ ਕਿਉਂ ਲੱਗਦਾ? ਤੂੰ ਮੇਰੀ ਗੱਲ ਮੰਨਦਾ ਨਹੀਂ ਹੁੰਦਾ ਬੁੰਗੜਾ, ਤੇਰਾ ਦਿਮਾਗ ਹੌਲੀ ਹੌਲੀ ਕੰਮ ਕਰੂ ਪੁੱਤ, ਤੈਨੂੰ ਫੇਰ ਪਤਾ ਲੱਗੂ, ਐਡਾ ਦਿਲ ਦਾ ਨਹੀਂ ਮਾੜਾ।
ਉਹ ਨਹੀਂ ਪਾਪਾ, ਓਏ ਬੁੰਗੜ ਦਾ ਦਿਮਾਗ ਬਾਹਲਾ ਪਾਪਾ, ਤੈਨੂੰ ਪਤਾ ਨਹੀਂ, ਕੁੱਤਿਆਂ ਦਾ ਵਪਾਰੀ ਕਹਿੰਦੇ ਆ ਮੈਨੂੰ, ਕੁੱਤਿਆਂ ਦਾ, ਤੈਨੂੰ ਪਤਾ।
ਚਲੋ ਦੇਖਾਂਗੇ ਫਿਰ,
ਹਾਂ ਚੱਲ ਮੈਂ ਨਾ ਫਿਰ ਕੁੜੀ ਦੇਖਦਾ ਆਵਾਂ ਫਿਰ ਜਾ ਕੇ ਨਾ।
ਤੂੰ ਦੇਖਿਆ।
ਹਾਂ,
ਹਾਂ, ਉਹਨੂੰ ਪੁੱਛ ਲਈ।
ਉਹ ਕਹਿੰਦਾ ਮੈਂ ਸਟਾਂਪ ਪੇਪਰ ਤੇ ਲਿਖ ਕੇ ਦੇਊਂਗਾ ਇਹ ਗੱਲ।
ਮੈਂ ਹੁਣ ਤੈਨੂੰ ਲਿਆ ਕੇ ਦਿਖਾਵਾਂ, ਸਟਾਂਪ ਪੇਪਰ ਤਾਂ ਮੇਰੇ ਕੋਲ ਵੀ ਪਿਆ ਹੈ,
ਅੱਛਾ
ਅੱਜ ਕੱਲ ਕੰਮ ਹੀ ਇਹ ਚੱਲਦਾ। ਚੱਲ ਤੈਨੂੰ ਮੈਂ ਬੈਕਗ੍ਰਾਉਂਡ ਫੇਰ ਦਿਖਾਊਂਗਾ, ਸੁਣਾਊ ਕਿਤੇ, ਤੇ ਤੂੰ ਜਾ ਦੇਖ ਕੇ ਆ ਪਹਿਲਾਂ ਕੀ ਗੱਲਬਾਤ ਕਰਨੀ ਹੈ।
ਚੱਲ ਮੈਂ ਉਹਦੇ ਨਾਲ ਗੱਲ ਕਰਦਾ ਫਿਰ ਉਹ ਕਿਨਾਂ ਗੇਜੇ ਨਾਲ।